ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਿਹਾ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮਿੱਤਰੋ ਮੋਗਾ, ਤੇ ਬਾਈ ਦਰਸ਼ਨ ਦੇ ਘਰੋਂ ਇੱਕ ਚੰਗੇ ਵਜਨ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਚੰਗਾ ਸੀ ਤੇ ਐਤਕੀ ਵੀ ਮਿੱਤਰੋ ਚੰਗਾ ਕੱਢਣ ਦੀ ਉਮੀਦ ਆ, ਤੇ ਸੂਣ ਤੇ ਬਿਲਕੁਲ ਨੇੜੇ ਆ, ਦੋ ਚਾਰ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਤੇ ਥਣ ਲੇਵੇ ਦੀ ਪੂਰੀ ਸਾਫ਼ ਆ, ਚੰਗਾ ਮੋਟਾ ਥਣ ਹੈ। ਸੋ ਕਾਫੀ ਜਿਹੜੇ ਦੋਸਤਾਂ ਦੇ ਫੋਨ ਆ ਰਹੇ ਸੀ ਵੀ ਪਸ਼ੂਆਂ ਦੇ ਜਿਹੜੇ ਰੇਟ ਆ ਕਾਫੀ ਵੱਧ ਚੁੱਕੇ ਨੇ, ਤੇ ਇਹਦਾ ਰੇਟ ਵੀ ਮਿੱਤਰੋ ਕਾਫੀ ਆ, ਵਧੀਆ ਸੋਹਣਾ, ਕੋਈ ਬਾਹਲਾ ਵੀ ਨਹੀਂ, ਤੇ ਹਰ ਭਰਾ ਦੇ ਪੜਤੇ ਚ ਆਉਣ ਵਾਲਾ ਰੇਟ ਹੈ। ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਥਣ ਲੇਵੇ ਦੀ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਥਣ, ਚੰਗਾ ਮੋਟਾ ਥਣ, ਪਰ ਥੋੜ੍ਹੇ ਜਿਹੇ ਨਹੁੰ ਜ਼ਰੂਰ ਵਧੇ ਨੇ। ਨਹੁੰ ਲਹਾਉਣ ਵਾਲੇ ਕਈ, ਜਦੋਂ ਪਸ਼ੂ ਪਾਲਕ ਪਸ਼ੂ ਨੇੜੇ ਆ ਜਾਂਦਾ ਸੂਣ ਦੇ ਉਦੋਂ ਨਹੀਂ ਲਹਾਉਂਦਾ, ਤੇ ਹੁਣ ਸੂਏ ਤੋਂ ਬਾਅਦ ਮਿੱਤਰੋ ਜਿਹੜਾ ਭਰਾ ਲੈ ਕੇ ਜਾਊ ਪਹਿਲਾਂ ਨਹੁੰ ਲਹਾਉਣੇ ਜ਼ਰੂਰੀ ਹੈ, ਕਿਉਂਕਿ ਨਹੁੰ ਦੀ ਤਕਲੀਫ ਕਾਫੀ ਹੁੰਦੀ ਹੈ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਠੀਕ ਹੈ ਸਿੱਧਾ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਆਪਣਾ ਪਿੰਡ ਹੈਗਾ ਸੁਖਾਨੰਦ ਹੈ ਨਾ, ਘਰ ਆਪਣਾ
ਹਾਂਜੀ। ਭਗਤ ਵਾਲੀ ਸੜਕ ਦੇ ਉੱਪਰ ਹੀ ਹੈ ਜੀ।
ਜਦੋਂ ਪਿੰਡ 'ਚ ਐਂਟਰ ਹੁੰਦੇ ਆ, ਆ ਸਾਹਮਣੇ ਪਹਿਲੀਆਂ ਦੋ ਕੋਠੀਆਂ ਆਉਂਦੀਆਂ ਹੈ ਨਾ।
ਭਗਤਾ ਭਾਈ ਤੋਂ ਹਾਂਜੀ ਐਂਟਰ ਹੁੰਦੇ ਆ ਸੁਖਾਨੰਦ। ਹਾਂਜੀ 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 ਹਾਂਜੀ।
ਠੀਕ ਹੈ। ਇਹ ਜਿਹੜੀ ਮੱਝ ਆਪਾਂ ਦਿਖਾਈ ਆ ਘਰ ਦੀ ਹੈ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਜਿਹੜਾ ਇਹਨੇ ਦੁੱਧ ਦਿੱਤਾ ਵਾ?
ਦੁੱਧ ਇਹਨੇ ਪੰਦਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ।
ਤੇ ਬਾਕੀ ਬਹੁਤ ਸੀਲ ਆ ਤੇ ਬਹੁਤ ਵਧੀਆ ਹੈਗੀ ਆ।
ਠੀਕ ਹੈ। ਕਿੰਨਾ ਕੁ ਚਿਰ ਮਤਲਬ ਦੁੱਧ ਦਿੰਦੀ ਆ ਸੂਏ ਤੋਂ ਬਾਅਦ?
ਦੁੱਧ ਇਹ ਛੱਡੀ ਹੈ ਜੀ ਆਪਾਂ ਇਹਦੀ ਫੀਡ ਬੰਦ ਕਰਕੇ ਦੋ ਮਹੀਨੇ ਪਹਿਲਾਂ ਹੀ।
ਛੱਡੀ ਆ।
ਹਾਂਜੀ ਹਾਂਜੀ।
ਬਹੁਤ ਪਸ਼ੂ ਘੱਟ ਪਸ਼ੂ ਹੁੰਦੇ ਆ ਜਿਹੜੇ ਹਨਾ, ਨਹੀਂ ਤਾਂ ਜਦੋਂ ਅੱਧ ਗੱਭ ਹੋ ਜਾਂਦੇ ਆ ਭੱਜ ਜਾਂਦੇ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਬਾਕੀ ਇਹਨੂੰ ਐ ਨਹੀਂ ਹੈਗਾ ਕੋਈ ਹੱਥ ਦਾ ਆ, ਜਿਵੇਂ ਆਪਣਾ ਮੁੰਡਾ ਇਹੀ ਚੋਂਦਾ ਹੈਗਾ ਤੇ ਬਹੁਤ ਵਧੀਆ ਚਵਾਈ ਆ, ਸੀਲ ਆ ਪੂਰੀ ਵਧੀਆ।
ਹਾਂਜੀ, ਠੀਕ ਹੈ, ਓਕੇ। ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਬਾਈ ਜੀ ਲੈਣ ਦੇਣੀ ਆਪਾਂ ਡੇਢ ਲੱਖ ਰੁਪਇਆ ਹੈਗਾ।
ਓਕੇ।
ਹਾਂਜੀ।
ਤੇ ਫੋਨ ਨੰਬਰ ਵੀ ਦੱਸ ਦਿਓ, ਫਿਰ ਆਪਾਂ ਤੋਰ ਕੇ ਦਿਖਾਵਾਂਗੇ।
ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਸੱਤਰ ਪਝੱਤਰ।
ਚੁਰਾਨਵੇਂ ਇੱਕ ਇਕਹੱਤਰ ਜ਼ੀਰੋ ਸੱਤਰ ਪਝੱਤਰ।
ਹਾਂਜੀ।
ਹਾਂ, ਤੋਰ ਕੇ ਦਿਖਾਓ ਜੀ ਫਿਰ। ਤੇ ਮੁੱਲ ਮਿੱਤਰੋ ਡੇਢ ਲੱਖ ਆ, ਮਾਣ ਤਾਣ ਮਾੜਾ ਮੋਟਾ ਹੋਊਗਾ। ਤੇ ਕੱਦ ਕਾਠ ਤੇ ਸਿੰਗ ਜ਼ਰੂਰ ਖੁੱਲ੍ਹੇ ਆ, ਪਰ ਚੰਗੇ ਵਜਨ ਵਾਲੀ ਆ, ਚੰਗੇ ਹਵਾਨੇ ਵਾਲੀ ਆ। ਦੁੱਧ ਮਿੱਤਰੋ ਜਿਹੜੇ ਹਿਸਾਬ ਨਾਲ ਤਿਆਰ ਹੋ ਰਹੀ ਆ, ਦੁੱਧ ਪੰਦਰਾਂ ਲੀਟਰ ਤੋਂ ਉੱਪਰ ਕੱਢਣ ਦੀ ਉਮੀਦ ਹੈ, ਪਰ ਅੱਗੇ ਤੁਹਾਡੀ ਸੇਵਾ ਹੈ। ਆਪਾਂ ਅਠਾਰਾਂ ਨਹੀਂ ਕਹਿੰਦੇ, ਵੀਹ ਨਹੀਂ ਕਹਿੰਦੇ, ਕਿਉਂਕਿ ਜਿਹੜੀਆਂ ਚੀਜ਼ਾਂ ਜਿਵੇਂ ਹੁੰਦੀਆਂ ਕੋਸ਼ਿਸ਼ ਹੁੰਦੀ ਵੀ ਆਪਾਂ ਉਵੇਂ ਕਹੀਏ। ਕਈ ਭਰਾ ਜਿਹੜਾ ਰੇਟ ਵੱਧ ਮੰਗ ਲੈਂਦੇ ਨੇ, ਕਮੈਂਟਾਂ ਦੇ ਵਿੱਚ ਵੀ ਆ ਰਿਹਾ ਸੀ, ਕਿਉਂਕਿ ਹੁਣ ਉਹ ਪਸ਼ੂ ਪਾਲਕ ਦਾ ਆਪ ਦਾ ਰੇਟ ਹੈ, ਪਰ ਜੇਕਰ ਆਪਾਂ ਤੋਂ ਮਿੱਤਰੋ ਰੇਟ ਕਰਾਉਂਦਾ ਤਾਂ ਆਪਾਂ ਉਨਾ ਹੀ ਕਰਦੇ ਹਾਂ ਜਿੰਨਾ ਕੁ ਹੁੰਦਾ ਹੈ, ਕਿਉਂਕਿ ਆਪਾਂ ਨੂੰ ਪਸ਼ੂਆਂ ਬਾਰੇ ਤਕਰੀਬਨ ਕਾਫੀ ਤੱਕ ਹੈ, ਤੇ ਕੋਸ਼ਿਸ਼ ਹੁੰਦੀ ਆ ਵੀ ਆਪਾਂ ਰੇਟ ਉਨਾ ਹੀ ਕਰਾਈਏ ਜਿਹੜਾ ਦਾ ਭਰਾ ਦਾ ਪਹਿਲੇ ਫੋਨ 'ਤੇ ਹੀ ਪਸ਼ੂ ਵਿਕ ਜੇ।
ਤੇ ਮੁੱਲ ਫੇਰ ਆਪਾਂ ਕਹਿੰਦੇ ਵੀ ਡੇਢ ਲੱਖ ਹੈ। ਇੱਕ ਵਾਰੀ ਨੰਬਰ ਹੋਰ ਦੱਸ ਦਿਓ ਦੁਬਾਰੇ।
ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਸੱਤਰ ਪਝੱਤਰ।
ਚੁਰਾਨਵੇਂ ਇੱਕ ਇਕਹੱਤਰ ਜ਼ੀਰੋ ਸੱਤਰ ਪਝੱਤਰ। ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ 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 ਵੀਰੇ,
ਠੀਕ ਹੈ, ਘਰੇਲੂ ਇਹ ਮਿੱਤਰੋ ਵੀਡੀਓ ਆ। ਦਿਨ ਕਿੰਨੇ ਕੁ ਰਹਿੰਦੇ ਸੂਣ 'ਚ ਜੀ?
ਅਹ ਚਾਰ ਕੁ ਦਿਨ ਰਹਿੰਦੇ ਆ।
ਚਾਰ ਕੁ ਦਿਨ, ਠੀਕ ਹੈ।
ਹਾਂਜੀ।
ਪਹਿਲਾਂ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ ਹੈ, ਦਿਨ ਚਾਰ ਕੁ ਬਾਕੀ ਹੈ। ਤੇ ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਥਾਲੇ ਵੀ ਫਿਰ ਆਪਾਂ ਤੁਹਾਨੂੰ ਦਿਖਾਉਣਾ ਜੀ, ਬਹੁਤ ਸਾਫ਼ ਫਿਕਸ ਹਵਾਨਾ ਤੇ ਸੂਣ ਦੇ ਮੇਰਾ ਅੰਦਾਜ਼ਾ ਵੀ ਇੱਕ ਦੋ ਦਿਨ ਲਊਗੀ, ਵੱਧ ਘੱਟ ਪਸ਼ੂ ਕਦੋਂ ਵੀ ਸੂ ਸਕਦਾ। ਸੋ ਸਾਰੇ ਵੀਰਾਂ ਦਾ ਧੰਨਵਾਦ।